ਉਹ ਕਹਿੰਦੇ ਛੱਤਾਂ ਤੇ ਕਣਕ ਬੀਜ ਲੈਣੀ ਐ ਤਾਂ ਤੁਹਾਡੇ ਬਈ ਮਿਹਨਤ ਨਹੀਂ ਕਰਨੀ, ਤੇ ਆਹ ਬੰਦਾ ਉਹੀ ਕੰਮ ਕਰੀ ਬੈਠਾ। ਆਹ ਵੇਖ ਲਓ ਬਈ, ਆਹ ਗੰਢੇ ਲਾਈ ਬੈਠਾ। ਕੀ ਯਾਰ ਬਾਈ, ਬੈੱਡ ਜਿਹਾ ਭਰੀ ਬੈਠਾ, ਤੈਨੂੰ ਕੋਲ ਥਾਂ ਹੈ ਨਹੀਂ ਤੇਰੇ ਕੋਲੇ?
ਥਾਂ ਤਾਂ ਆਪਣੇ ਕੋਲੇ ਬਹੁਤ ਆ ਬਈ, ਇਸ ਤਰ੍ਹਾਂ ਦੇ ਬੈੱਡ ਵੀ ਆਪਣੇ ਕੋਲੇ ਬਹੁਤ ਆ।
ਹਾਂ,
ਥਾਂ ਤਾਂ ਸੁੱਖ ਨਾਲ ਮਹਾਰਾਜ ਨੇ ਵਧੀਆ ਜ਼ਮੀਨ ਦਿੱਤੀ ਆ, ਪਰ ਇਹ ਆਪਣਾ ਸ਼ੌਂਕ ਆ ਬਈ। ਜਿਵੇਂ ਹੁਣ ਇਹ ਉਹਨਾਂ ਭਰਾਵਾਂ ਲਈ ਵਧੀਆ ਬਈ ਜਿਹੜੇ ਛੱਤ ਤੇ ਸਬਜ਼ੀ ਲਾਉਣਾ ਚਾਹੁੰਦੇ ਆ।
ਤੇ ਫਿਰ ਤੂੰ ਤਾਂ ਉਹੀ ਗੱਲ ਕਰੀ ਜਾਂਦਾ, ਕਹਿੰਦਾ ਮੈਂ, ਇੱਕ ਬੰਦਾ ਕਹਿੰਦਾ ਮੈਂ ਤਾਂ ਕਣਕ ਹੀ ਛੱਤ ਤੇ ਬੀਜ ਲੂੰ।
ਉਹ ਤਾਂ ਚੱਲ ਉਹਦੀ ਮੂਰਖਤਾ ਸੀ, ਪਰ ਬਈ ਜਿਹੜੇ ਕਿਚਨ ਗਾਰਡਨਿੰਗ ਦੇ ਸ਼ੌਕੀਨ ਆ, ਥੋੜੀ ਥੋੜੀ ਸਬਜ਼ੀ ਲਾਉਣਾ ਚਾਹੁੰਦੇ ਆ, ਤੇ ਉਹਨਾਂ ਵਾਸਤੇ ਆ।
ਹਾਂ ਹਾਂ, ਉਹਨਾਂ ਵਾਸਤੇ ਇਹ ਹੈ।
ਕਣਕ ਤਾਂ ਅਸੰਭਵ ਆ, ਕਣਕ ਇਹਦੇ ਚੋਂ ਕਿੰਨੀ ਕੁ ਹੋ ਜੂਗੀ ਬਈ, ਪਰ ਜਿਹੜੇ ਬੰਦੇ ਥੋੜੀ ਥੋੜੀ ਸਬਜ਼ੀ ਲਾਉਣਾ ਚਾਹੁੰਦੇ ਆ, ਇਸ ਤਰ੍ਹਾਂ ਦੇ 8-9 ਬੈਗ ਲਿਆ ਕੇ ਆਪਾਂ ਛੱਤ ਦੇ ਉੱਤੇ ਜਾਂ ਆਪਣੇ ਕੋਲੇ ਘਰੇ ਥਾਂ ਹੈਗਾ ਤੇ ਆਪਾਂ ਰੱਖ ਸਕਦੇ ਆ।
ਕੋਠੇ ਤੇ ਵੀ ਰੱਖ ਸਕਦੇ ਆ।
ਨਾਲੇ ਬੰਦੇ ਦਾ ਟਾਈਮ ਪਾਸ ਹੋ ਜਾਂਦਾ, ਨਾਲੇ ਘਰੇਲੂ ਸਬਜ਼ੀ ਬਿਨਾਂ ਰੇਹ ਸਪਰੇਅ ਤੋਂ ਹੋ ਜਾਂਦੀ ਹੈ।
ਰੱਖ ਸਕਦੇ। ਇਹ ਬਾਈ ਯਾਨੀ ਕਿ ਘਰੇਲੂ ਬਗੀਚੀ ਵਾਸਤੇ ਆ।
ਹਾਂ ਹਾਂ, ਵੀ ਘਰੇਲੂ ਬਗੀਚੀ ਵਾਸਤੇ, ਕਿਚਨ ਗਾਰਡਨਿੰਗ ਵਾਸਤੇ ਆ।
ਠੀਕ ਹੈ।
ਤੇ ਜਿਹੜੇ ਹੁਣ ਜ਼ਿਆਦਾਤਰ ਬਜ਼ੁਰਗ ਇਹ ਚੀਜ਼ਾਂ ਦੇ ਸ਼ੌਕੀਨ ਹੁੰਦੇ ਆ ਵੀ ਆਪਾਂ ਸਬਜ਼ੀ ਕਰਨੀ ਆ ਛੱਤ ਤੇ, ਪਰ ਉਹਨਾਂ ਕੋਲੇ ਸਿਸਟਮ ਨਹੀਂ ਹੁੰਦਾ, ਸਮਝ 'ਚ ਨਹੀਂ ਆਉਂਦਾ ਵੀ ਉਹ ਕਿਵੇਂ ਕਰਨ।
ਵਿਹਲਾ ਨਹੀਂ ਰਹਿ ਜਾਂਦਾ ਹਨਾ ਬਾਈ ਬੰਦੇ ਤੋਂ।
ਉਹਨਾਂ ਲਈ ਇਹ ਵਧੀਆ ਬੈਗ ਆ ਬਈ।
ਹੂੰ
ਇਹ ਛੋਟੇ ਵੀ ਮਿਲ ਜਾਂਦੇ, ਜਿਵੇਂ ਇਸ ਦਾ 3 ਬਾਏ 10 ਫੁੱਟ ਦਾ, ਆਪਾਂ 3 ਬਾਏ 3 ਦਾ ਲੈ ਸਕਦੇ ਹਾਂ, 12 ਬਾਏ 12 ਦਾ ਲੈ ਸਕਦੇ ਹਾਂ, ਆਪਾਂ 2 ਬਾਏ 12 ਇੰਚ ਦਾ ਲੈ ਸਕਦੇ ਹਾਂ, 2 ਫੁੱਟ ਚੌੜਾ 12 ਇੰਚ ਲੰਮਾ।
ਹੂੰ ਹੂੰ ਚੌੜਾ ਕਰ ਦਿੰਦਾ। ਗੰਢੇ ਵਧੀਆ ਖੜੇ ਆ ਨਾ ਬਾਈ ਵਿੱਚ।
ਹਾਂ, ਇਹ ਬਿਲਕੁਲ ਆਰਗੈਨਿਕ ਆ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ ਤੇ ਬਿਨਾਂ ਕੋਰ ਤੋਂ, ਕੱਕੇ ਰੇਤੇ ਚ ਆ ਬਈ।
ਅੱਛਾ, ਕੱਕੇ ਰੇਤੇ 'ਚ ਆ। ਤੇ ਗੰਢਾ ਵੀ ਪੂਰਾ ਬਣੂਗਾ ਨਾ ਇਹ, ਸਾਈਜ਼ ਵੀ ਪੂਰਾ ਬਣੂਗਾ।
ਜਿਵੇਂ ਪੂਰਾ ਪੂਰਾ, ਹਾਂ, ਪੂਰਾ ਸਾਈਜ਼ ਬਈ।
ਤੇ ਆਜੋ ਦੋਸਤੋ, ਅੱਗੇ ਦਿਖਾ ਦਿੰਦੇ ਆ ਤੁਹਾਨੂੰ। ਗੁਰਵਿੰਦਰ ਕਰਦਾ ਬਾਈ ਸਬਜ਼ੀ ਦੀ ਖੇਤੀ ਹੁਣ, ਤੇ 3-4 ਕਿੱਲਿਆਂ ਦੇ ਵਿੱਚ ਬਾਈ ਜਿਹੜਾ ਵਧੀਆ ਸਬਜ਼ੀ ਦਾ ਕੰਮ ਚਲਾ ਰਿਹਾ। ਆਹ ਜਿਹੜਾ ਤੁਸੀਂ ਵੇਖਿਆ ਹੋਊਗਾ, ਕਈ ਜ਼ਿਆਦਾਤਰ ਖਰਚਾ ਜ਼ਿਆਦਾ ਕਰ ਲੈਂਦੇ ਹਨਾ ਗੁਰਵਿੰਦਰ, ਆਹ ਲਾ ਲੈਂਦੇ ਜਿਹੜਾ ਹਾਊਸ ਹੁੰਦਾ ਗਾ ਆਪਣਾ, ਗ੍ਰੀਨ ਹਾਊਸ ਲਾ ਲੈਂਦੇ ਆ, ਵੱਡੇ ਲੈਵਲ ਤੇ ਲਾ ਲੈਂਦੇ ਆ, ਪਰ ਬਾਈ ਘਾਟਾ ਪੈ ਜਾਂਦਾ ਕਿਉਂਕਿ ਉਸ ਲੈਵਲ ਤੇ ਆਪਾਂ ਨਹੀਂ ਪ੍ਰੋਡਕਟ ਦੇ ਸਕਦੇ, ਸਬਜ਼ੀ ਨਹੀਂ ਵੇਚ ਸਕਦੇ ਨਾ।
ਹਾਂ ਹਾਂ ਬਈ, ਹਾਂ ਗ੍ਰੀਨ ਹਾਊਸ, ਹਾਂ ਵੱਡੇ ਲੈਵਲ ਤੇ ਲਾ ਲੈਂਦੇ ਆ ਬਈ। ਹਾਂ,
ਤੁਸੀਂ ਬਾਈ ਇਹ ਕਿੰਨਾ ਖਰਚਾ ਕੀਤਾ ਜਿਹੜੇ ਹਿਸਾਬ ਨਾਲ ਇੱਕ ਆਰਜੀ ਆਪਾਂ ਤਿਆਰ ਕੀਤਾ ਵਾ ਜੀ? ਵਧੀਆ ਵੈਸੇ ਇਹਦਾ ਕੋਈ ਨਰਮ ਵੀ ਨਹੀਂ ਗਏ ਹਨਾ।
ਇਹਦੇ ਚ ਐਂ ਆ ਬਈ, ਇਹ ਮੈਂ ਕਬਾੜ ਚੋਂ ਲਿਆ ਕੇ ਸਮਾਨ ਫਿਟਿੰਗ ਕੀਤੀ ਆ।
ਹੂੰ ਹੂੰ
ਬਾਕੀ ਮੇਰੇ ਨਾਲ ਇੱਕ ਕੰਪਨੀ ਜੁੜੀ ਹੋਈ ਆ, ਉਹ ਮੇਰੀ ਸਪੋਰਟ ਕਰ ਰਹੀ ਆ।
ਉਹ ਸਪੋਰਟ ਕਰਦੀ ਆ।
ਤੇ ਬਾਕੀ ਬਈ ਹੁਣ ਕਈ ਕਿਸਾਨ ਭਰਾਵਾਂ ਕੋਲੇ ਬਜਟ ਥੋੜਾ ਹੁੰਦਾ, ਕੰਪਨੀਆਂ ਤੋਂ ਬਣਾ ਲੈਂਦੇ ਆ, ਮਤਲਬ ਇੰਨੇ ਕੁ ਥਾਂ 'ਚ ਲੱਖਾਂ ਰੁਪਏ ਲਾ ਦਿੰਦੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਏ ਲਾ ਦਿੰਦੇ ਆ, ਮੁੜ ਕੇ ਉਹਦੀ ਪੂਰਤੀ ਕਰਨ ਲਈ ਉਹਨੂੰ 2-3 ਸਾਲ ਲੱਗ ਜਾਂਦੇ ਆ।
ਹੂੰ ਲਾ ਲੈਂਦੇ ਆ, ਲੱਗ ਜਾਂਦੇ ਆ।
ਹੁਣ ਜਿਹੜਾ ਮੇਰਾ ਸਿਸਟਮ ਹੈ, ਮੈਂ ਆਪਦੇ ਖੇਤੀ ਦੇ ਵਿੱਚੋਂ ਜਿੰਨਾ ਕੁ ਮੇਰੀ ਆਮਦਨ ਹੁੰਦੀ ਉਹਨਾਂ ਕੁ ਮੈਂ ਆਪਦੇ ਗ੍ਰੀਨ ਹਾਊਸ ਤੇ ਲਾ ਲੈਂਦਾ, ਆਏ ਵਾਰ ਥੋੜਾ ਵਧਾ ਲੈਂਦਾ।
ਹੂੰ ਲਾ ਲੈਂਦਾ, ਵਧਾ ਲੈਂਦਾ। ਇਹ ਕਿੰਨੇ ਥਾਂ ਤੇ ਆ ਬਾਈ?
ਇਹ ਹੁਣ ਇਸ ਟਾਈਮ ਮੇਰੇ ਕੋਲੇ 10 ਤੋਂ 12 ਮਰਲਿਆਂ 'ਚ ਗ੍ਰੀਨ ਹਾਊਸ ਆ ਬਈ।
ਅੱਛਾ, 10 ਤੋਂ 12 ਮਰਲੇ ਦਾ ਗ੍ਰੀਨ ਹਾਊਸ ਬਣਾਇਆ ਵਾ।
ਹਾਂ
ਤੇ ਆਪਾਂ ਇੱਕ ਗੱਲ ਹੋਰ ਦੱਸ ਦਿੰਦੇ ਆ ਦੋਸਤੋ, ਬਾਈ ਬੀਜਦਾ ਗੋਭੀ ਜ਼ਿਆਦਾਤਰ ਪਨੀਰੀ। ਆਹ ਵੇਖ ਲਓ ਬਾਈ, ਇੱਧਰ ਪਨੀਰੀ ਤੇ ਕੰਮ ਕਰਦਾ ਹਨਾ ਬਾਈ, ਪਨੀਰੀ ਤੇ ਜ਼ਿਆਦਾ ਕੰਮ ਆ ਬਾਈ ਦਾ।
ਹਾਂ ਬਈ, ਆਪਣਾ ਜ਼ਿਆਦਾਤਰ ਪਨੀਰੀ ਤੇ, ਗਰਮੀ ਵਾਲੀ ਪਨੀਰੀ ਤੇ।
ਤੇ ਬਾਈ ਨੂੰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਇਹ ਕੋਈ ਮਜ਼ਾਕ ਦੀ ਗੱਲ ਨਹੀਂ, ਬਾਈ ਨਾਲ ਆ, ਤੁਸੀਂ ਵੇਖ ਵੀ ਸਕਦੇ ਆ। ਬਾਈ ਦਾ ਪਿੰਡ ਆ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਤੇ ਗੁਰਵਿੰਦਰ ਖਾਲਸੇ ਨਾਂ ਤੇ ਬਾਈ ਇੱਥੋਂ ਜਾਣਿਆ ਜਾਂਦਾ। ਤੇ ਬਾਈ ਆਪ ਹੀ ਦੱਸ ਦੂਗਾ ਬਾਈ ਕਿੰਨੇ ਪੈਸਿਆਂ ਦੀ ਗੋਭੀ ਆ 8 ਮਰਲਿਆਂ ਚੋਂ ਕਰਤੀ ਤੁਸੀਂ ਪਿਛਲੀ ਵਾਰ
ਇਹਦੇ 'ਚ ਬਈ ਬੂਟਿਆਂ ਦੇ ਹਿਸਾਬ ਨਾਲ ਮੈਂ ਇਹਦੇ 'ਚ 2 ਲੱਖ ਤੋਂ ਪਲੱਸ ਬੂਟਾ ਵੇਚਤਾ ਬਈ 8 ਮਰਲੇ 'ਚ।
ਵੇਚਤਾ ਸੀਗਾ?
ਮੰਨ ਲਾ ਵੀ ਪਹਿਲਾਂ ਵਾਲੇ ਪਲਾਨ 'ਚ, ਹੁਣ ਜਿਹੜਾ ਅਸੀਂ ਮਈ ਦੇ ਵਿੱਚ ਫੇਰ ਸਟਾਰਟ ਕਰਾਂਗੇ।
ਹੂੰ ਹੂੰ ਯਾਨੀ ਕਿ 2-2.5 ਲੱਖ ਦੀ ਸਿੱਧਾ ਹੀ ਗੱਲ ਕਰਕੇ ਪਨੀਰੀ ਵੇਚ ਰੁਪਈਏ ਦਾ 8 ਮਰਲਿਆਂ ਚੋਂ।
ਹਾਂ ਹਾਂ, ਬਈ ਰੁਪਈਏ ਦਾ ਬੂਟਾ ਪੈ ਜਾਂਦਾ ਬਈ। ਹਾਂ, 8 ਮਰਲੇ 'ਚ।
ਤੇ ਜੇ ਊਂ ਗੱਲ ਕਰਕੇ ਤਾਂ ਬਾਈ ਕਿੱਲੇ ਦਾ ਠੇਕਾ ਵੀ ਸਾਰਾ ਵੱਧ ਤੋਂ ਵੱਧ 70-75 ਹਜ਼ਾਰ ਰੁਪਈਆ, ਤੇ ਫਸਲ ਵੀ ਵੱਧ ਤੋਂ ਵੱਧ ਚੱਲ ਇੰਨੀ ਕੀ ਨਿਕਲ ਆਉਂਦੀ ਹੋਊਗੀ, 50-60 ਹਜ਼ਾਰ ਦੀ ਫਸਲ ਨਿਕਲ ਆਉਂਦੀ ਹੈ ਨਾ।
ਹਾਂ, ਬਸ ਇੰਨਾ ਵੀ ਆ, ਕਈ ਵੱਧ ਵੀ ਲੈ ਜਾਂਦੇ ਆ। ਹਾਂ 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 ਬਈ।
ਤੇ ਬਾਈ ਤੁਸੀਂ ਆਪ ਹੀ ਦੇਖ ਲਓ, ਜੇ ਕੰਮ ਕਰਨਾ ਹੈਗਾ ਪੰਜਾਬ ਦੇ ਵਿੱਚ ਰਹਿ ਕੇ, ਕੰਮ ਬਹੁਤ ਆਗੇ। ਆਪਾਂ ਕਹਿ ਰੌਲਾ ਤਾਂ ਸਾਰੇ ਹੀ ਪਾਈ ਜਾਂਦੇ ਆ ਜ਼ਿਆਦਾਤਰ ਤਾਂ। ਹੁਣ ਬਾਈ ਇਹੀ ਕਰਨ ਲੱਗ ਗਏ, ਜੇ ਅਗਲਾ ਕਹਿੰਦਾ ਕਿ ਯਾਰ ਮੁੰਡਾ ਖੇਤੀ ਕਰ ਲੂਗਾ, ਬਾਹਰ ਨਾ ਭੇਜੋ, ਫਿਰ ਕਹਿਣਗੇ ਬਈ ਖੇਤੀ ਚੋਂ ਕੀ ਬਚਦਾ? ਖੇਤੀ ਚੋਂ ਬਈ ਆਹ ਕੁਛ ਬਚਦਾ ਜੇ ਬਚਾਉਣਾ ਤਾਂ।
ਨਹੀਂ, ਖੇਤੀ 'ਚੋਂ ਬਹੁਤ ਕੁਝ ਬਚਦਾ ਬਾਈ। ਮੈਂ ਆਪਦੇ ਜਵਾਕਾਂ ਨੂੰ ਕਹਿਣਾ ਨਾ ਮਾਨ ਨਾਲ ਵੀ ਮੈਂ ਤੁਹਾਨੂੰ ਖੇਤੀ ਦੇ ਨਾਲ ਜੋੜਨਾ, ਖੇਤੀ ਦੇ ਨਾਲ ਵੀ ਮੈਂ ਆਪਦਾ ਇਹ ਸਬਜ਼ੀਆਂ ਦੀ ਪਨੀਰੀ ਦੇ ਵਿੱਚ ਹੀ ਉਹਨਾਂ ਨੂੰ ਪਾਉਣਾ।
ਹੂੰ ਹੂੰ
ਮੈਂ ਕਦੇ ਵੀ ਇਹ ਨਹੀਂ ਕਿਹਾ ਵੀ ਖੇਤੀ ਦਾ ਕੋਈ ਧੰਦਾ ਨਹੀਂ, ਤੁਸੀਂ ਹੋਰ ਕੰਮ ਕਰ ਲਓ। ਮੈਂ ਉਹਨਾਂ ਨੂੰ ਇਹ ਕਹਿਣਾ ਤੁਸੀਂ 12 ਪੜ੍ਹ ਕੇ ਮੇਰੇ ਨਾਲ ਹੀ ਲੱਗਣਾ।
ਖੇਤੀ ਕਰੋ ਬਸ।
ਹਾਂ, ਹੁਣ ਜਿਵੇਂ ਮੇਰੇ ਲੜਕਾ ਹੋਇਆ ਬਈ, ਆਪਾਂ ਉਹਨੂੰ 12 ਹੀ ਪੜ੍ਹਾਉਣਾ, 12 ਪੜ੍ਹਾ ਕੇ ਉਹਨੂੰ ਇੰਨਾ ਕੁ ਐਕਸਪਰਟ ਕਰ ਦੇਣਾ ਕਿ ਉਹ ਇਸੇ ਲਾਈਨ 'ਚ ਆਵੇ।
ਠੀਕ ਹੈ, ਹਾਂ, ਇਸੇ ਲਾਈਨ 'ਚ ਹੀ ਆ ਜੇ,
ਹਾਂ, ਕਿਉਂਕਿ ਮੈਂ ਆਪਦੇ ਧੰਦੇ ਤੋਂ ਖੁਸ਼ ਹਾਂ ਬਈ, ਖੇਤੀਬਾੜੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂ।
ਪੂਰਾ ਵਧੀਆ ਧੰਦਾ। ਤੇ ਬਾਈ ਦੋਸਤੋ ਵੇਖ ਲਓ, ਆਹ ਹੁਣ ਗੋਭੀ ਬਾਈ ਦੀ ਆਹ ਹੁਣ ਤਾਂ ਥੋੜੀ ਚੜ ਗਈ ਆ, ਬਾਈ ਕਹਿੰਦਾ ਮੈਂ ਆਪ ਹੀ ਲਾ ਲੈਣੀ ਹੈ ਹਨਾ ਬਾਈ।
ਹੂੰ
ਇਹ ਤੁਸੀਂ ਮੰਨ ਕੇ ਚਲੋ ਗੋਭੀ ਜਿਹੜੀ ਪਨੀਰੀ ਵੇਚ ਲਈ, ਉਸ ਤੋਂ ਬਾਅਦ ਮੈਨੂੰ ਲੱਗਦਾ ਲਾ ਲੈਂਦੇ ਆ ਨਾ ਕਿੱਲਾ 2 ਕਿੱਲੇ
ਬਾਕੀ ਹਾਂ, ਜਿਹੜੀ ਆਪਣੇ ਕੋਲੇ ਵਾਧੀ ਹੁੰਦੀ ਆ, ਆਪਾਂ ਆਪਦੇ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਦਈਦੀ ਆ।
ਟ੍ਰਾਂਸਪਲਾਂਟ ਕਰ ਦਿੰਦੇ ਆ। ਤੇ ਬਾਈ ਉੱਥੋਂ ਮੈਨੂੰ ਲੱਗਦਾ ਕਿੱਲੇ ਚੋਂ 2-2.5 ਲੱਖ ਦੀ ਗੋਭੀ ਫਿਰ ਵੀ ਹੋ ਹੀ ਜਾਂਦੀ ਹੈ,
ਹਾਂ, ਵਧੀਆ ਬਈ। ਆਪਾਂ ਮੰਨ ਲਓ ਆਪਣੇ ਕੋਲ ਜੋ ਵੀ ਪਨੀਰੀ ਵੱਧਦੀ ਆ, ਜਿੰਨੀ ਸੇਲ ਹੁੰਦੀ ਸੇਲ ਹੋ ਜਾਂਦੀ, ਜਿਹੜੀ ਵੀ ਆਪਣੇ ਕੋਲੇ ਵੱਧਦੀ ਆ, ਆਊਟ ਆਫ ਸੀਜ਼ਨ ਆ, ਭਲਾ ਸੀਜ਼ਨ ਵਾਲੀ ਆ, ਆਪਾਂ ਆਪਦੇ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਦਈਦੇ ਆ।
ਉਹ ਸੇਲ ਕਰ ਲੈਂਦੇ ਆ ਲਾ ਕੇ। ਤੇ ਲਓ ਵੀ ਦੋਸਤੋ, ਇਹ ਵੀਡੀਓ ਸੀਗੀ ਉਹਨਾਂ ਕਿਸਾਨ ਵੀਰਾਂ ਵਾਸਤੇ ਜਿਹੜੇ ਮਿਹਨਤੀ ਆ, ਜਿਹੜੇ ਪੰਜਾਬ 'ਚ ਰਹਿ ਕੇ ਕੁਛ ਕਰਨਾ ਚਾਹੁੰਦੇ ਹਨਾ। ਤੇ ਹੈ ਸਾਰਾ ਕੁਛ ਹੀ ਪੰਜਾਬ ਦੇ ਵਿੱਚ। ਪੰਜਾਬ 'ਚ ਕੀ ਨਹੀਂ ਬਾਈ, ਪੰਜਾਬ 'ਚ ਕਹਿੰਦੇ ਹੁੰਦੇ ਵੀ ਬੰਦੇ ਹਰੇ ਹੁੰਦੇ ਆ ਆਪਣੇ
ਪੰਜਾਬ ਦੇ ਵਿੱਚ ਹੁਣ ਬਈ ਅਮਰੀਕਾ ਵਾਲੇ ਡਾਲਰ ਪੰਜਾਬ ਚ ਆਈ ਜਾਂਦੇ ਆ,
ਹਾਂ ਲੈ ਦੱਸੋ ਬਾਈ, ਹੁਣ ਇਹ ਵੀ ਹੁਣ ਤੁਸੀਂ ਕਹੋਗੇ ਕਿਵੇਂ ਆਉਂਦੇ ਆ? ਉਹ ਭਰਾਵਾ ਆ ਵਲੌਗਰ ਬੰਦੇ ਆ ਜਿਹੜੇ, ਉਹ 86 ਰੁਪਏ ਅਮਰੀਕਾ ਦਾ ਡਾਲਰ ਹੈਗਾ, ਤੇ ਜੇ ਉੱਥੇ ਜਾ ਉੱਥੇ 50 ਲੱਖ ਜਾ ਕੇ ਡੌਂਕੀ ਲਾ ਕੇ ਕੀ ਲੋੜ ਆ, ਇੱਥੇ ਕੰਮ ਕਰੋ।
ਵਲੌਗਰ ਬੰਦੇ ਆ। ਤੇ ਹੁਣ ਹਾਂ
ਪਰ ਬਈ ਇੱਕ ਗੱਲ ਹੋਰ ਆ ਗੁਰਿੰਦਰ, ਗਾਲਾਂ ਕੱਢਦੇ ਆ ਯਾਰ ਆਪਣੇ ਕੋਲ ਆਏ ਆ ਵਿਦਵਾਨ ਆ ਲੈ ਕੇ 150 150 ਦੇ ਕੋਈ ਮੈਕ ਨਹੀਂ ਆਉਂਦੇ, 12-13 ਹਜ਼ਾਰ ਤੋਂ ਸਟਾਰਟ ਹੁੰਦੇ ਮੈਕ ਚੰਗੇ, ਠੀਕ ਆ।
ਹਾਂ ਫਿਰ ਐ ਨਾ ਗਾਲਾਂ ਦਾ ਬਈ, ਗਾਲਾਂ ਤਾਂ ਹੁਣ ਜਿਹੜੇ ਡੌਂਕੀ ਲੱਗੇ 40 ਲੱਖ ਲੱਗੇ ਉਹਨਾਂ ਨੂੰ ਵੀ ਕੱਢਦੇ,
ਗਾਲਾਂ ਤਾਂ ਉਹਨਾਂ ਨੂੰ ਕੱਢੀ ਜਾਂਦੇ ਆ। ਪਰ ਮੈਂ ਗਾਲਾਂ ਨੂੰ ਪਰਵਾਹ ਨਾ ਕਰੋ ਬਾਈ, ਜੇ ਕੋਈ ਚੰਗਾ ਪੜ੍ਹਿਆ ਲਿਖਿਆ ਨਹੀਂ ਵੀ ਕਿਸੇ ਹਿਸਾਬ ਚ ਆਉਂਦਾ ਨਾ, ਆਹੀ ਲੈ ਲਓ ਆਪਦਾ ਚੰਗਾ ਫੋਨ ਲੈ ਕੇ ਨਾ। ਪਰ ਇੱਕ ਗੱਲ ਹੋਰ ਮੈਂ ਕਹਿਣੀ ਚਾਹੂੰਗਾ ਵੀ ਚੰਗੀਆਂ ਵੀਡੀਓ ਪਾਓ, ਇਹੋ ਜਿਹੀਆਂ ਜਾਣਕਾਰੀ ਵਾਲੀਆਂ ਪਾਓ, ਗੰਦਮੰਦ ਨਾ ਪਾਓ, ਨਾ ਹੀ ਗੰਦਮੰਦ ਵੇਖੋ, ਚੰਗੇ ਬੰਦਿਆਂ ਨੂੰ ਪ੍ਰਮੋਟ ਕਰੋ। ਤੇ ਪਿੰਡ 'ਚ ਹਰੇਕ ਪਿੰਡ ਦੀ ਵੋਟ ਚੰਗੇ, ਵੱਡੇ ਪਿੰਡ ਦੀ 3 ਤੋਂ 4 ਹਜ਼ਾਰ ਵੋਟ ਆ, ਹਰੇਕ ਬੰਦਾ ਜੇ ਸਪੋਰਟ ਕਰੇ ਨਾ, ਮੈਨੂੰ ਲੱਗਦਾ ਵੀ ਸਬਸਕ੍ਰਾਈਬਰ ਤਾਂ ਹੱਥ ਨੂੰ ਹੀ ਵੱਧ ਜਾਣਗੇ।
ਹੱਥ ਨੂੰ ਵੱਜ ਜਾਂਦੇ ਆ ਬਈ।
ਤੇ ਇੱਕ ਦੂਜੇ ਦੀ ਲਾ ਸਪੋਰਟ ਕਰੀਓ ਯਾਰ ਜੇ
ਹੁਣ ਇਹ ਆਪਣੇ ਬਈ ਪਿੰਡਾਂ 'ਚ ਕੀ ਸਿਸਟਮ ਆ, ਹੁਣ ਮੇਰੇ ਤੇ ਲਾ ਲਾ ਜਾਂ ਤੇਰੇ ਤੇ ਲਾ ਲਾ ਬਈ, ਹੁਣ ਕਲਾਕਾਰਾਂ ਦੀਆਂ ਬਿਨ ਦੱਸੇ ਸ਼ੇਅਰ ਕਰ ਦੇਣਗੇ।
ਹਾਂ ਆ ਤੇ ਗੱਲ ਪਤਾ ਨਹੀਂ ਇਹਨਾਂ ਨੂੰ ਕੀ, ਉਹ ਸਾਰੇ ਨਹੀਂ।
ਕਰਦੇ ਆ, ਮੈਂ ਨਹੀਂ ਕਹਿੰਦਾ ਸਾਰੇ, ਉਹੀ ਬੰਦੇ ਕਰਦੇ ਆ ਜਿਹੜਾ ਮੇਰੀ ਫਿਕਰ ਰੱਖਦੇ ਆ, ਜਿਹੜੇ ਮੇਰੇ ਨਾਲ ਨਿੱਜੀ ਆ।
ਹਾਂ, ਇੱਕ ਗੱਲ ਹੋਰ ਆ ਗੁਰਿੰਦਰ ਵੀ ਡਾਲਰ ਅਮਰੀਕਾ ਦੇ ਨੇ ਪਤੰਦਰੋ, ਤੁਹਾਨੂੰ ਕਿਉਂ ਹਨਾ ਢਿੱਡ ਦੁਖਦਾ?
ਹਾਂ,
ਤੁਸੀਂ ਪਤੰਦਰੋ ਤੁਹਾਡੇ ਸ਼ੇਅਰ ਨਹੀਂ ਕਰਦੇ, ਉਹ ਦੁਨੀਆ ਬਹੁਤ ਬੈਠੀ ਆ, ਪਰ ਆਪ ਕੰਮ ਕਰੋ, ਮੈਂ ਕਹਿੰਦਾ ਤੁਸੀਂ ਬਣਾ ਲਓ, ਚੰਗੀਆਂ ਵੀਡੀਓ ਪਾਓ।
ਦੁਨੀਆ ਬਹੁਤ ਬੈਠੀ ਹੈ।
ਤੇ ਠੀਕ ਆ ਗੁਰਵਿੰਦਰ ਬਾਈ, ਜਾਣਕਾਰੀ ਦਿੱਤੀ, ਧੰਨਵਾਦ ਬਹੁਤ ਬਹੁਤ।
ਠੀਕ ਹੈ ਬਈ, ਧੰਨਵਾਦ।